ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲੂਰ, ਮੋਗੇ ਜ਼ਿਲ੍ਹੇ ਦਾ ਇਹ ਪਿੰਡ ਆ ਤੇ ਇਹ ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਦੋਸਤੋ ਸੜਕ ਨੱਥੂ ਵਾਲੇ ਵਿੱਚ ਦੀ ਨਾਥੇ ਵਾਲਾ ਹੋ ਕੇ ਭਲੂਰ ਆਉਂਦੀ ਹੈ, ਅੱਗੇ ਕੋਟ ਸੁਖੀ ਨੂੰ ਲੰਘਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਖੇਤੀਬਾੜੀ ਦੇ ਨਾਲ ਨਾਲ, ਤੇ ਅੱਜ ਇਹਨਾਂ ਨੇ ਇੱਕ ਵਹਿੜ ਵਿਕਾਊ ਕੀਤੀ ਹੈ। ਤਾਜੀ ਬਿਲਕੁਲ ਸੂਈ ਵੀ ਹੈ, ਹਜੇ ਕੁਛ ਦਿਨ ਹੀ ਹੋਏ ਹੈ, ਸੋਹਣੇ ਦੁੱਧ ਤੇ ਹੈ। ਬਾਕੀ ਗਰਮੀ ਦੀ ਰੁੱਤ 'ਚ ਦੁੱਧ ਪੀਣ ਵਾਲੀ ਗਾਂ, ਕ੍ਰੋਸ ਬਰੀਡ, ਤੇ ਦੁੱਧ ਵੀ ਇਹਦੇ ਥੱਲੇ ਇਸ ਟਾਈਮ ਵੀ ਚੰਗਾ ਬਾਈ ਜੀ ਤਿਆਰ ਦੱਸਦੇ ਆ। ਸੋ ਆਓ ਇਹਦੀ ਡਿਟੇਲ ਪੁੱਛੀਏ, ਬਾਅਦ ਚ ਇਹਨੂੰ ਤੋਰਾਂਗੇ। ਜਿਹਨੂੰ ਜੱਚ ਜੂ ਉਹ ਵੀਰ ਤਸੱਲੀ ਕਰ ਸਕਦਾ ਕਿ ਦੋ ਟਾਈਮ ਚੋ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸਿਓ ਜੀ ਆਪਣਾ।
ਨਾਮ ਬਾਬੂ ਸਿੰਘ ਜੀ।
ਬਾਬੂ ਬਾਈ, ਆ ਬੱਚੇ ਦਾ ਕੀ ਨਾਮ ਹੈ?
ਇਹਦਾ ਸਿਫਤ ਕੌਰ।
ਸਿਫਤ ਕੌਰ, ਠੀਕ ਹੈ।
ਹਾਂਜੀ।
ਅੱਛਾ ਬਾਈ, ਅੱਜ ਜਿਹੜੀ ਇਹ ਵਹਿੜ ਵੇਚਣ ਲੱਗੇ ਹੋ ਘਰ ਦੀ ਆਪਣੇ ਇਹ?
ਹਾਂਜੀ, ਘਰ ਦੀ ਦੋਂਦੀ ਵਹਿੜ ਆ ਜੀ।
ਦੋ ਦੰਦ, ਪਹਿਲਾ ਸੂਆ ਹੀ ਸੂਈ ਆ।
ਹਾਂਜੀ, ਪਹਿਲਾਂ ਇਹਨੂੰ ਹਫ਼ਤਾ ਕੁ ਹੋ ਗਿਆ ਸੂਈ ਨੂੰ।
ਤੇ ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ? ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਪੰਦਰਾਂ ਲੀਟਰ ਮਿਣ ਕੇ ਜੀ।
ਪੰਦਰਾਂ ਲੀਟਰ ਮਿੰਤੀ ਵਾਲਾ ਹੈਗਾ।
ਹਾਂਜੀ
ਬਰੀਡ ਇਹ ਕ੍ਰਾਸ ਹੈ, ਚਵਾਈ ਚ ਠੰਡੀ ਸੀਲ ਹੈ।
ਹਾਂਜੀ ਹਾਂਜੀ।
ਕੀ ਰੇਟ ਕਰਦੇ ਹੋ ਬਾਈ ਇਹਦਾ?
ਇਹਦਾ ਅਠਵੰਜਾ ਹਜ਼ਾਰ ਰੁਪਇਆ ਕਰਦੇ ਆ ਜੀ।
ਅਠਵੰਜਾ ਹਜ਼ਾਰ। ਖੋਲਿਓ ਉਹਨੂੰ ਬਾਈ। ਸੋ ਦੋਸਤੋ ਸੁਭਾਅ ਦੀ ਇਹ ਠੰਡੀ ਸੀਲ ਹੈ, ਤੁਸੀਂ ਦੇਖ ਸਕਦੇ ਹੋ, ਪੂਛ ਚੱਕਦੀ ਹੈ ਜਦੋਂ ਥਣਾਂ ਤੇ ਹੱਥ ਵੱਜਦੇ ਆ। ਤੋਰ ਦਿਓ ਬਾਈ। ਪੰਦਰਾਂ ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ, ਅੱਠ ਦਿਨਾਂ ਦੀ ਸੂਈ ਹੈ, ਅਠਵੰਜਾ ਹਜ਼ਾਰ ਰੇਟ ਹੈ ਦੋਸਤੋ। ਗਰਮੀ ਦੀ ਰੁੱਤ ਵਾਸਤੇ ਚੰਗੀ ਵਹਿੜ ਹੈ ਕਿਉਂਕਿ ਰੇਟ ਬੜਾ ਜਾਇਜ਼ ਹੈ, ਤਾਜੀ ਸੂਈ ਵੀ ਇਹ ਵਹਿੜ ਹੈ। ਹਵਾਨਾ ਅੱਗੇ ਨੂੰ ਚੰਗਾ ਦਿਸਦਾ, ਥੋੜਾ ਅੱਗੇ ਕੁਰਸੀਆਂ ਤੋਂ ਲੱਗਦਾ ਜਿਵੇਂ ਡਰਦੀ ਹੁੰਦੀ ਹੈ। ਬਾ ਕੋਈ ਨਹੀਂ ਬਾਈ, ਮੋੜ ਲਓ ਇੱਥੋਂ ਹੀ ਭਾਵੇਂ। ਸੋ ਦੋਸਤੋ ਸੋਹਣੇ ਥਣ ਦੇ ਸਾਈਜ਼ ਵਾਲੀ ਹੈ ਕਿਉਂਕਿ ਬਰੀਡ ਕ੍ਰਾਸ ਆ ਤਾਂ ਥਣ ਆਟੋਮੈਟਿਕ ਜਿਹੜਾ ਉਹ ਇਹਨਾਂ ਪਸ਼ੂਆਂ ਦਾ ਸੋਹਣਾ ਹੀ ਹੁੰਦਾ। ਬੱਚਾ ਇਹਨੇ ਵੱਛਾ ਦਿੱਤਾ, ਜਾਵਣ ਦਿਓ ਬੱਚੇ ਤੇ ਬਾਈ, ਕੋਈ ਨਹੀਂ। ਸੋ ਤੁਸੀਂ ਇਹਦਾ ਥਣ ਦਾ ਸਾਈਜ਼ ਦੇਖ ਸਕਦੇ ਹੋ, ਅਗਾੜੀ ਦੇਖ ਸਕਦੇ ਹੋ ਦੋਸਤੋ, ਇਦਾਂ ਦੀ ਹੈ। ਇਹ ਇਹਦਾ ਢਾਂਚਾ ਹੈ। ਵੈਸੇ ਸੁਭਾਅ ਦੀ ਸੀਲ ਸ਼ਰੀਫ ਹੈ ਬਾਈ, ਥਣਾਂ ਤੇ ਹੱਥ ਮਾਰਦਾ ਸੀ ਤਾਂ ਤੁਹਾਡੇ ਸਾਹਮਣੇ ਕੋਈ ਪੈਰ ਨਹੀਂ ਚੱਕਦੀ ਸੀ। ਬੰਦ ਉੱਥੇ ਬਾਈ। ਸੋ ਬੱਚਾ ਇਹਦੇ ਨਾਲ ਦੋਸਤੋ ਵੱਛਾ, ਤਾਜੀ ਸੂਈ ਵੀ ਅੱਠ ਕੁ ਦਿਨਾਂ ਦੀ, ਇਹ ਹਫਤੇ ਦੀ ਸੂਈ ਵੀ ਵੈੜ ਜਿਹੜੀ ਵਿਕਾਊ ਬਾਈ ਨੇ ਕੀਤੀ ਹੈ। ਪਿੰਡ ਭਲੂਰ ਦੇ ਵਿੱਚ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ। ਇਸ ਵੱਛੇ ਨੂੰ ਜਨਮ ਦਿੱਤਾ ਇਸ ਗਾਂ ਨੇ। ਸੋ ਕਿਉਂਕਿ ਕ੍ਰੋਸ ਬਰੀਡ ਆ ਤੇ ਇਹ ਤੋਂ ਤੁਸੀਂ ਦੇਸੀ ਪਸ਼ੂ ਜਿਹੜੇ ਤਿਆਰ ਕਰ ਸਕਦੇ ਹੋ, ਜਿਵੇਂ ਸਾਹੀਵਾਲ ਜਾਂ ਗਿਰ ਨਸਲ। ਬਾਕੀ ਜਿਹੜਾ ਵੀਰ ਐਚ ਐਫ ਜਾਂ ਜਰਸੀ ਸੀਮਨ ਲਵਾਊਗਾ, ਬੱਚੇ ਆਸ ਹੈ ਰਹਿਣਗੇ ਥੋੜੇ ਬਹੁਤੇ ਕ੍ਰੋਸ, ਪਰ ਵੱਛੀ ਜਿਹੜੇ ਬੱਚੇ ਇਹਨਾਂ ਨਸਲਾਂ ਦੇ ਵੀ ਇਹ ਵੈੜ ਦੇ ਸਕਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਨਗ ਫੋਰ ਸੇਲ ਸੀ, ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਦੁੱਧ ਚੋਣਾ ਤੁਹਾਡਾ ਕੰਮ ਆ ਦੱਸੋ, ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਹਾਲਾਂਕਿ ਰੇਟ ਦੇ ਹਿਸਾਬ ਤੇ ਕਲੀਅਰ ਆ ਵੀ ਗਾਂ ਫਾਇਦੇਮੰਦ ਹੈ। ਧੰਨਵਾਦ।